ਸੋ ਦੇਖੋ, ਪਹਿਲੀ ਗੱਲ ਤਾਂ ਸਟੂਡੈਂਟਸ, ਆਪਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੇ ਬਹੁਤ ਸਾਰੇ ਆਪਣੇ ਬੱਚੇ ਬਹੁਤ ਡਰੇ ਪਏ ਆ, ਜਿੱਦਾਂ ਦੀ ਨਿਊਜ਼ ਆਉਂਦੀ ਹੈ ਉੱਥੋਂ ਕਿ ਪੀਆਰ ਦੇਣੀ ਕੈਨੇਡਾ ਨੇ ਬੰਦ ਕਰਤੀ। ਸੋ ਇਹ ਚੀਜ਼ ਨੂੰ ਆਪਣੇ ਦਿਮਾਗ 'ਚ ਕੱਢ ਦਿਓ। ਪੀਆਰ ਉਹਨਾਂ ਨੂੰ ਨਹੀਂ ਮਿਲਣੀ ਜਿਨ੍ਹਾਂ ਨੇ ਪੜ੍ਹਾਈ ਨਹੀਂ ਕੀਤੀ। ਪੀਆਰ ਉਹਨਾਂ ਨੂੰ ਨਹੀਂ ਮਿਲਣੀ ਜਿਨ੍ਹਾਂ ਨੇ ਰੂਲਸ ਐਂਡ ਰੈਗੂਲੇਸ਼ਨਸ ਫੋਲੋ ਨਹੀਂ ਕੀਤੇ। ਪੀਆਰ ਉਹਨਾਂ ਨੂੰ ਨਹੀਂ ਮਿਲਣੀ ਜਿਹੜੇ, ਕੀ ਕਹਿੰਦੇ ਆ, visa ਖਤਮ ਹੋ ਗਿਆ, visa ਐਪਲੀਕੇਸ਼ਨ ਹੀ ਨਹੀਂ ਲਾਈ ਐਕਸਟੈਂਸ਼ਨ ਦੀ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਮੇਰੀ ਸਾਰਿਆਂ ਨੂੰ ਐਡਵਾਈਸ ਹੈ ਕਿ ਅਸੀਂ ਜਦੋਂ, ਕੀ ਕਹਿੰਦੇ ਆ, ਕੈਨੇਡਾ ਦਾ visa ਅੱਜ ਦੀ ਡੇਟ 'ਚ ਅਪਲਾਈ ਕਰਨ ਬਾਰੇ ਸੋਚ ਰਹੇ ਹਾਂ, ਤਾਂ ਆਪਾਂ ਇਹ ਪਹਿਲੀ ਗੱਲ ਸੋਚੀਏ ਕਿ ਅਸੀਂ ਡਿਪਲੋਮਾ ਲਈਏ ਕਿ ਡਿਗਰੀ ਲਈਏ। ਅਸੀਂ ਦੇਖੋ, ਜਦੋਂ ਅਸੀਂ ਡਿਗਰੀ ਲੈਂਦੇ ਹਾਂ ਤਾਂ 4+7 ਜਾਂ 3 ਪਲੱਸ, ਕੀ ਕਹਿੰਦੇ ਆ, 3+3 ਜਾਂ 4+3, ਯਾਨੀ ਕਿ 3 years degree plus 3 years work permit ਜਾਂ 4 years degree plus 3 years work permit. ਸੋ 7 ਸਾਲ ਇੱਕ ਬਹੁਤ ਹੀ ਲੰਬਾ ਸਮਾਂ ਹੈਗਾ ਜਿਹਦੇ ਦੌਰਾਨ ਤੁਸੀਂ ਪੀਆਰ ਈਜ਼ੀਲੀ ਲੈ ਸਕਦੇ ਹੋ, ਔਰ 7 ਸਾਲ ਦੇ ਅੰਦਰ ਤੁਸੀਂ ਇਹੋ ਜਿਹਾ ਉਹਨਾਂ ਦੇ ਕਲਚਰ 'ਚ ਰਿੱਝ ਮਿੱਝ ਜਾਂਦੇ ਹੋ, ਜਿਹਨੂੰ ਕਹਿੰਦੇ ਹੋ ਕਿ ਉਸ ਤੋਂ ਬਾਹਰ ਕੱਢਣਾ, ਤੁਸੀਂ ਇੰਡੀਆ ਆ ਕੇ ਇੰਡੀਆ ਸੈਟਲ ਵੀ ਨਹੀਂ ਹੋ ਸਕੋਗੇ, ਕਿਉਂਕਿ ਤੁਸੀਂ ਬਿਲਕੁਲ ਪੂਰੇ ਕੈਨੇਡੀਅਨ ਹੋ ਚੁੱਕੇ ਹੁੰਦੇ ਹੋ। ਸੋ ਸਟੂਡੈਂਟਸ, ਅੱਜ ਦੀ ਡੇਟ 'ਚ ਜੇ ਅਸੀਂ ਦੇਖੀਏ ਤਾਂ ਯੂਨੀਵਰਸਿਟੀ ਆਫ ਨਿਊ ਬਰੂਨਜ਼ਵਿਕ ਇੱਕ ਟੌਪ ਡੈਸਟੀਨੇਸ਼ਨ ਹੈਗੀ ਹੈ ਬੈਚਲਰ ਡਿਗਰੀ ਕਰਨ ਲਈ। 250 ਸਾਲ ਪੁਰਾਣੀ ਯੂਨੀਵਰਸਿਟੀ ਹੈ, ਅਫੋਰਡੇਬਲ ਫੀਸ ਹੈ, ਕੁਆਲਿਟੀ ਕੋਰਸਿਸ ਹੈਗੇ ਆ, ਬਹੁਤ ਹੀ ਵੱਡਾ 100, ਮੈਂ ਕਹਾਂਗਾ 300-400 ਏਕੜ ਚ ਕੈਂਪਸ ਹੈ।
ਸਰਕਾਰੀ ਹੈ?
ਸਰਕਾਰੀ ਯੂਨੀਵਰਸਿਟੀ ਹੈ ਐਂਡ ਅਸੀਂ ਡਾਇਰੈਕਟਲੀ ਰਿਪਰੈਜ਼ੈਂਟ ਕਰਦੇ ਹਾਂ। ਅਟਲਾਂਟਿਕ ਪ੍ਰੋਵਿੰਸ 'ਚ ਹੈ ਔਰ AIPP ਦਾ ਬੈਨੀਫਿਟ ਲੈ ਕੇ ਤੁਸੀਂ ਪੀਆਰ ਆਪਣੀ ਜਲਦ ਤੋਂ ਜਲਦ ਲੈ ਸਕਦੇ ਹੋ। ਫਿਰ ਅਸੀਂ ਗੱਲ ਕਰ ਲੈਂਦੇ ਹਾਂ ਕਿ ਫਿਰ ਅਸੀਂ ਆਏ ਯੂਨੀਵਰਸਿਟੀ ਆਫ ਰਜਾਈਨਾ ਤੇ। ਸੋ ਯੂਨੀਵਰਸਿਟੀ ਆਫ ਰਜਾਈਨਾ ਜੇ ਅਸੀਂ ਗੱਲ ਕਰਦੇ ਹਾਂ ਤਾਂ ਸਸਕੈਚੁਅਨ ਪ੍ਰੋਵਿੰਸ 'ਚ ਆ ਜਾਂਦੀ ਹੈ। ਸੋ ਸਸਕੈਚੁਅਨ ਪ੍ਰੋਵਿੰਸ 'ਚ ਜੇ ਅਸੀਂ ਗੱਲ ਕਰੀਏ ਤਾਂ ਆਲਰੇਡੀ ਤੁਹਾਨੂੰ ਪਤਾ ਹੀ ਹੋਏਗਾ, SINP ਦੇ ਅੰਡਰ ਅਸੀਂ ਪੀਆਰ ਜਲਦੀ ਲੈ ਸਕਦੇ ਹਾਂ। ਸੋ ਯੂਨੀਵਰਸਿਟੀ ਆਫ ਰਜਾਈਨਾ, ਸਸਕੈਚੁਅਨ ਪੋਲੀਟੈਕਨਿਕ ਇੱਕ ਇਦਾਂ ਦੇ ਦੋ ਇੰਸਟੀਚਿਊਟ ਹੈਗੇ ਆ ਜਿੱਥੇ ਤੁਸੀਂ ਅਗਰ ਜੇ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਪੀਆਰ 'ਚ ਦਿੱਕਤ ਨਹੀਂ ਆਏਗੀ ਔਰ ਸਕੋਪ ਆਫ ਸੈਟਲਮੈਂਟ ਬਹੁਤ ਜ਼ਿਆਦਾ ਹੈਗਾ। ਫਿਰ ਅਸੀਂ ਮੈਨੀਟੋਬਾ ਤੇ ਆ ਜਾਂਦੇ ਹਾਂ, ਜਿੱਥੇ MITT college ਹੈਗਾ, Manitoba Institute of Trades and Technology। Seats limited ਹੈ, ਪਰ ਅੱਜ ਦੀ ਡੇਟ 'ਤੇ ਵੀ ਤੁਸੀਂ ਜਨਵਰੀ ਇਨਟੇਕ 'ਚ ਅਪਲਾਈ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਬੱਚੇ ਕਹਿੰਦੇ ਕਿ ਅਸੀਂ ਇਦਾਂ ਦੇ ਸਿਟੀਜ਼ 'ਚ ਕਿਉਂ ਜਾਈਏ, ਅਸੀਂ ਉੱਥੇ ਜਾਣਾ ਚਾਹੁੰਦੇ ਹਾਂ ਜਿੱਥੇ ਆਪਣੇ ਬੰਦੇ ਹੈਗੇ ਆ। ਬਿਲਕੁਲ ਜਾਓ ਤੁਸੀਂ ਉੱਥੇ, ਜਿਵੇਂ ਬਰੌਕ ਯੂਨੀਵਰਸਿਟੀ ਨਾਇਗਰਾ ਦੇ ਕੋਲ ਹੋ ਗਈ, ਟ੍ਰੈਂਟ ਯੂਨੀਵਰਸਿਟੀ ਪੀਟਰਸਬਰੋ 'ਚ ਹੋ ਗਈ, ਯੂਨੀਵਰਸਿਟੀ ਆਫ ਫਰੇਜ਼ਰ ਵੈਲੀ ਐਬਟਸਫੋਰਡ 'ਚ ਹੋ ਗਈ, ਕੌਂਤਰਮ ਪੋਲੀਟੈਕਨਿਕ ਯੂਨੀਵਰਸਿਟੀ ਸਰੀ ਵਿੱਚ ਹੋ ਗਈ। ਸੋ ਇਹ ਟੌਪ ਯੂਨੀਵਰਸਿਟੀਜ਼ ਹੈਗੀਆਂ ਜਿੱਥੇ ਤੁਸੀਂ ਪੜ੍ਹਨ ਜਾ ਸਕਦੇ ਹੋ। ਯੂਨੀਵਰਸਿਟੀ ਆਫ ਨਾਰਥ ਬ੍ਰਿਟਿਸ਼ ਕੋਲੰਬੀਆ ਹੋ ਗਈ। ਇੱਥੇ ਤੁਸੀਂ ਜੇ ਪੜ੍ਹਨ ਜਾਓਗੇ, ਪੜ੍ਹਾਈ ਚੰਗੀ ਕਰੋਗੇ ਤਾਂ ਪੀਆਰ ਹੋਣ ਦੇ ਬਹੁਤ ਚੰਗੇ ਚਾਂਸਸ ਹੈਗੇ ਆ। ਸੋ ਸਟੂਡੈਂਟਸ, ਕੀ ਕਹਿੰਦੇ ਆ, ਅੱਜ ਦੀ ਡੇਟ ਤੇ ਸਾਰੀਆਂ ਯੂਨੀਵਰਸਿਟੀਆਂ ਜ਼ਰੂਰ ਚੂਜ਼ ਕਰੋ।
ਔਰ ਇਸ ਤੋਂ ਬਾਅਦ ਕਾਲਜਸ ਦੇਖੋ ਜਿਹੜੇ RNIP ਦੇ ਅੰਡਰ ਆਉਂਦੇ ਆ, Rural Northern Immigration Pilot Program ਦੇ ਅੰਡਰ ਆਉਂਦੇ ਆ, ਜਿਵੇਂ ਸੂ ਕਾਲਜ, ਕੈਂਬਰੀਅਨ ਕਾਲਜ, ਨਾਰਦਰਨ ਕਾਲਜ, ਇਹ ਸਾਰੇ ਹੀ ਜਿਹੜੇ ਕਾਲਜਸ ਹੈਗੇ ਆ, ਉਹ RNIP ਦੇ ਅੰਡਰ ਆਉਂਦੇ ਆ। ਸੋ ਇਹਨਾਂ ਦੇ ਵੀ ਅਸੀਂ ਧਿਆਨ ਦਈਏ। ਸੋ ਦੇਖੋ ਸਟੂਡੈਂਟ, ਮੈਂ ਫੇਰ ਬਾਰ-ਬਾਰ ਕਹਾਂਗਾ ਕਿ ਮੈਂ ਸਟੂਡੈਂਟ ਨੂੰ ਬਿਲਕੁਲ, ਜੇ ਅਸੀਂ ਕਹੀਏ ਕਿ ਸਿਰਫ visa ਲੈ ਕੇ ਦੇਣਾ ਸਾਡਾ ਕੰਮ ਨਹੀਂ ਹੈਗਾ, ਸਾਡਾ ਕੰਮ ਹੈਗਾ ਕਿ ਉਹਨੂੰ ਕਰੀਅਰ ਗਾਈਡੈਂਸ ਕਰਾਂ। ਸੋ ਕਰੀਅਰ ਗਾਈਡੈਂਸ ਦੇ ਨਾਲ ਨਾਲ ਅਸੀਂ ਦੱਸਾਂਗੇ ਕਿ ਕਿਹੜਾ ਕੋਰਸ ਚੰਗਾ ਹੈਗਾ, ਕਿਹੜੀ ਜਗ੍ਹਾ ਤੇ ਉਹਨੂੰ PR ਜਲਦੀ ਮਿਲ ਸਕਦੀ ਹੈ। ਉੱਦਾਂ ਦੇ ਕੋਰਸਿਸ ਚੂਜ਼ ਕਰਨੇ ਅੱਜ ਦੇ ਸਮੇਂ ਦੀ ਡਿਮਾਂਡ ਹੈ। ਸੋ ਜਿਹੜੇ ਬੱਚੇ ਹੁਣ ਇੱਥੇ ਫਰਸਟ ਈਅਰ 'ਚ ਐਡਮਿਸ਼ਨ ਲੈ ਚੁੱਕੇ ਨੇ, ਮੈਂ ਉਹਨਾਂ ਨੂੰ ਕਹਾਂਗਾ ਇੱਕ ਵਾਰੀ ਅਸੈਸ ਕਰੋ ਕਿ ਇੱਥੇ ਐਡਮਿਸ਼ਨ ਲੈ ਕੇ ਕੀ ਓਪਰਚੁਨਿਟੀ ਹੈ ਔਰ ਜੇ ਤੁਸੀਂ ਬਾਹਰ ਜਾਂਦੇ ਹੋ ਤਾਂ ਕੀ ਓਪਰਚੁਨਿਟੀ ਤੁਸੀਂ ਮਿਸ ਕਰ ਰਹੇ ਹੋ, ਔਰ ਡੈਫੀਨੇਟਲੀ ਤੁਸੀਂ ਜਨਵਰੀ ਇਨਟੇਕ ਲਈ ਅਪਲਾਈ ਕਰ ਸਕਦੇ ਹੋ। ਬਿਲਕੁਲ, ਕਿਉਂਕਿ ਕੀ ਕਹਿੰਦੇ ਆ, ਕਈ ਕਾਲਜਸ ਤਾਂ ਤੁਹਾਡੇ ਕ੍ਰੈਡਿਟ ਟ੍ਰਾਂਸਫਰ ਵੀ ਲੈਂਦੇ ਆ, ਬਟ ਮੈਨੂੰ ਲੱਗਦਾ ਕਿ ਜਿਨ੍ਹਾਂ ਨੇ ਇੱਥੇ ਐਡਮਿਸ਼ਨ ਲਈ ਹੈ, ਉਹ ਬਹੁਤ ਜ਼ਿਆਦਾ ਕਨਫਿਊਜ਼ਡ ਹੈ ਕਿ ਮੈਂ ਬਾਹਰ ਜਾਵਾਂ ਕਿ ਨਾ ਜਾਵਾਂ। ਸੋ ਉਹਨਾਂ ਨੂੰ ਮੈਂ ਇਹ ਸਮਾਂ ਕਹਾਂਗਾ ਕਿ ਇੱਕ ਵਾਰੀ ਜਿਹੜੇ ਬੱਚੇ ਹੁਣ ਰੀਸੈਂਟਲੀ ਜਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰੋ ਔਰ ਜ਼ਰੂਰ ਆਪਣਾ ਕੰਟਰੀ ਧਿਆਨ ਨਾਲ ਚੂਜ਼ ਕਰੋ। ਔਰ ਅੱਜ ਦੀ ਡੇਟ 'ਚ ਵੀ ਓਪਰਚੁਨਿਟੀ ਦੇਖੋ ਕਿ ਪੜ੍ਹਾਈ ਕਰਨ ਤੋਂ ਬਾਅਦ ਇੱਥੇ ਕੀ ਓਪਰਚੁਨਿਟੀ ਮਿਲਣੀ ਹੈ, 25,000 ਦੀ, 50,000 ਦੀ, ਉੱਥੇ ਤਾਂ ਮਿਨੀਮਮ ਵੇਜ ਹੀ 2.5 ਲੱਖ ਰੁਪਈਆ। ਸੋ ਇਹ ਸਾਰੀਆਂ ਚੀਜ਼ਾਂ ਸਾਨੂੰ ਕੰਪੈਰੀਜ਼ਨ ਕਰਨ ਦੀ ਲੋੜ ਹੈਗੀ ਹੈ ਐਂਡ ਡੈਫੀਨੇਟਲੀ ਤੁਸੀਂ ਜ਼ਰੂਰ ਅਸੈਸ ਕਰੋ ਕਿ ਤੁਹਾਡਾ ਬੈਨੀਫਿਟ ਕਿੱਥੇ ਹੈਗਾ। ਮੈਂ ਤੁਹਾਨੂੰ ਕਿਹਾ ਕਿ ਜਦੋਂ ਅਸੀਂ ਡਿਗਰੀ ਲਵਾਂਗੇ ਤਾਂ ਸਾਨੂੰ ਇੱਕ ਸਮਾਂ ਜ਼ਿਆਦਾ ਮਿਲ ਜਾਏਗਾ। ਪਹਿਲੀ ਗੱਲ ਤਾਂ 7 ਸਾਲ ਦਾ ਸਮਾਂ ਮਿਲ ਜਾਏਗਾ, ਜਿਹਦੇ ਵਿੱਚ ਸਾਨੂੰ PR ਲੈਣੀ ਆਸਾਨ ਰਹੇਗੀ। ਸਾਨੂੰ ਬੈਚਲਰ ਡਿਗਰੀ ਕਰਨ ਤੇ ਜਿਹੜੇ ਐਕਸਟਰਾ ਪੁਆਇੰਟਸ ਵੀ ਮਿਲਣਗੇ, ਮਤਲਬ ਕਿ ਜੇ ਅਸੀਂ ਪੁਆਇੰਟਸ ਦੀ ਗੱਲ ਕਰੀਏ ਤਾਂ ਐਕਸਟਰਾ ਪੁਆਇੰਟਸ ਇਹ ਇੱਦਾਂ ਹੈ ਕਿ ਇਮੀਗ੍ਰੇਸ਼ਨ 'ਚ ਜਿਹੜੇ ਪੁਆਇੰਟਸ ਹੈ ਸਾਨੂੰ ਐਕਸਟਰਾ ਮਿਲਣਗੇ। ਔਰ AIPP ਦੇ ਅੰਡਰ ਜਦੋਂ ਤੁਸੀਂ ਬੈਚਲਰ ਡਿਗਰੀ ਕੀਤੀ ਹੁੰਦੀ ਹੈ ਤਾਂ ਉਹਦੇ 'ਚ PR ਲੈਣੀ ਬਹੁਤ ਹੀ ਆਸਾਨ ਹੋ ਜਾਂਦੀ ਹੈ। ਸੋ ਡੈਫੀਨੇਟਲੀ ਅਸੀਂ ਇਹੀ ਗੱਲ ਕਰ ਰਹੇ ਹਾਂ ਕਿ ਡਿਪਲੋਮਾ ਜਦੋਂ ਅਸੀਂ ਲੈਂਦੇ ਹਾਂ ਤਾਂ ਉਹਦੇ ਪੁਆਇੰਟਸ ਵੀ ਘੱਟ ਹੈ PR 'ਚ, ਸੈਲਰੀਜ਼ ਵੀ ਘੱਟ ਮਿਲਣਗੀਆਂ। ਔਰ ਕੀ ਕਹਿੰਦੇ, ਜਦੋਂ ਅਸੀਂ ਬੈਚਲਰ ਡਿਗਰੀ ਲਵਾਂਗੇ ਤਾਂ ਸਾਨੂੰ ਪੋਜੀਸ਼ਨ ਵੀ ਹਾਇਰ ਮਿਲੇਗੀ, ਕਿਉਂਕਿ ਇੱਕ ਨੌਕ ਕੋਡ ਹੁੰਦਾ ਹੈ O, A, B, C। So diploma ਕਰਕੇ ਸਾਨੂੰ C ਜਾਂ ਕੀ ਕਹਿੰਦੇ ਆ B 'ਚ ਜੌਬ ਮਿਲਦੀ ਹੈ। O ਜਾਂ A 'ਚ ਜੌਬ ਕਰਨ ਲਈ ਸਾਨੂੰ ਬੈਚਲਰ ਡਿਗਰੀ ਕਰਨੀ ਜ਼ਰੂਰੀ ਹੈ। ਸੋ ਸਟੂਡੈਂਟ, ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖੋ। ਔਰ ਜੇ ਤੁਸੀਂ PR apply ਕਰਨਾ ਚਾਹੁੰਦੇ ਹੋ ਔਰ ਤੁਸੀਂ ਅੱਜ ਦੀ ਡੇਟ 'ਚ ਕੈਨੇਡਾ 'ਚ ਬੇਸ ਹੋ, ਤਾਂ ਡੈਫੀਨੇਟਲੀ ਸਾਡੀ ਤੁਸੀਂ ਕੈਨੇਡਾ ਦੀ ਟੀਮ ਨੂੰ ਵੀ ਕੰਟੈਕਟ ਕਰ ਸਕਦੇ ਹੋ ਜਾਂ ਸਾਡੀ ਇੰਡੀਆ ਦੀ ਟੀਮ ਨੂੰ ਵੀ ਕੰਟੈਕਟ ਕਰ ਸਕਦੇ ਹੋ, ਤਾਂ ਕਿ ਤੁਹਾਨੂੰ ਅਸੀਂ PR ਤੇ ਗਾਈਡੈਂਸ ਦੇ ਸਕੀਏ।
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.